ਵਾਹਿਗੁਰੂ ਸਾਹਿਬ ਜੀਓ। ਧਨਾਸਰੀ ਮਹਲਾ ਪਹਿਲਾ। ਜੀਉ ਤਪਤ ਹੈ ਬਾਰੋ ਬਾਰ, ਤਪ ਤਪ ਖਪੈ ਬਹੁਤ ਬੇਕਾਰ। ਜੈ ਤਨ ਬਾਣੀ ਵਿਸਰ ਜਾਏ, ਜਿਉ ਪੱਕਾ ਰੋਗੀ ਵਿਲ ਲਾਏ। ਬਹੁਤਾ ਬੋਲਣ ਝਖਣ ਹੋਏ, ਵਿਣ ਬੋਲੇ ਜਾਣੈ ਸਭ ਸੋਏ। ਰਹਾਉ। ਬਹੁਤਾ ਬੋਲਣ ਝਖਣ ਹੋਏ, ਵਿਣ ਬੋਲੇ ਜਾਣੈ ਸਭ ਸੋਏ। ਰਹਾਉ। ਜਿਨ ਕੰਨ ਕੀਤੇ ਅੱਖੀਂ ਨਾਕ, ਜਿਨ ਜਿਹਵਾ ਦਿੱਤੀ ਬੋਲੇ ਤਾਤ। ਜਿਨ ਮਨ ਰਾਖਿਆ ਅਗਨੀ ਪਾਏ, ਵਾਜੈ ਪਵਨ ਆਖੈ ਸਭ ਜਾਏ। ਜੇਤਾ ਮੋਹ ਪ੍ਰੀਤ ਸੁਆਦ, ਸਭਾ ਕਾਲਖ ਦਾਗਾ ਦਾਗ। ਦਾਗ ਦੋਸ਼ ਮੋਹ ਚਲਿਆ ਲਾਏ, ਦਰਗਾਹ ਬੈਸਣ ਨਾਹੀ ਜਾਏ। ਕਰਮ ਮਿਲੈ ਆਖਣ ਤੇਰਾ ਨਾਉ, ਜਿਤ ਲਗ ਤਰਣਾ ਹੋਰ ਨਹੀਂ ਥਾਉ। ਜੇ ਕੋ ਡੂਬੈ ਫਿਰ ਹੋਵੈ ਸਾਰ, ਨਾਨਕ ਸਾਚਾ ਸਰਬ ਦਾਤਾਰ। ਜੇ ਕੋ ਡੂਬੈ ਫਿਰ ਹੋਵੈ ਸਾਰ, ਨਾਨਕ ਸਾਚਾ ਸਰਬ ਦਾਤਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗੋ ਜੁਗ ਅਟਲ ਚਵਰ ਛਤਰ ਤਖਤ ਦੇ ਮਾਲਕ ਹਾਜ਼ਰਾ ਹਜ਼ੂਰ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਬਖਸ਼ਿਸ਼ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਫਾਊਂਡੇਸ਼ਨ ਹੇਵਰਡ ਕੈਲੀਫੋਰਨੀਆ ਦੇ ਪਾਵਨ ਦਰਬਾਰ ਦੇ ਵਿੱਚ ਜੋ ਅੰਮ੍ਰਿਤ ਵੇਲੇ ਦੇ ਅੱਜ ਦੇ ਪਾਵਨ ਪ੍ਰਕਾਸ਼ ਮਾਨ ਹੋ ਕੇ ਸਤਿਗੁਰੂ ਜੀ ਨੇ ਖੁੱਲ੍ਹੇ ਦਰਸ਼ਨ ਦੀਦਾਰ ਬਖਸ਼ ਕੇ ਨਿਵਾਜਿਆ ਹੈ, ਸਾਡਿਆਂ ਤਪਦਿਆਂ ਹਿਰਦਿਆਂ ਨੂੰ ਠੰਡ ਪਾਈ ਹੈ ਤੇ ਅੱਜ ਦੇ ਅੰਮ੍ਰਿਤਮਈ ਪਾਵਨ ਬੋਲ hukamNA ਦੇ ਰੂਪ ਦੇ ਵਿੱਚ ਜੋ ਮੇਰੇ ਸਤਿਗੁਰੂ ਸਾਹਿਬ ਜੀ ਨੇ ਬਖਸ਼ੇ ਹਨ, ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਗ ਨੰਬਰ 661 to 662 ਜਾਂ ਕਹਿ ਲਓ 661 ਤੋਂ 662 ਤੱਕ ਧਨਾਸਰੀ ਰਾਗ ਦੇ ਵਿੱਚ ਪਹਿਲੇ ਪਾਤਸ਼ਾਹ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਪਾਵਨ ਮੁਖਾਰ ਬਿੰਦ ਤੋਂ ਉਚਾਰਨ ਹੋਏ ਪਾਵਨ ਬਚਨ ਹਨ। ਸਤਿਗੁਰੂ ਜੀ ਬਖਸ਼ਿਸ਼ ਕਰ ਰਹੇ ਹਨ ਧਨਾਸਰੀ ਮਹੱਲਾ ਪਹਿਲਾ। ਧਨਾਸਰੀ ਰਾਗ ਹੈ, ਪਹਿਲੇ ਪਾਤਸ਼ਾਹ ਗੁਰੂ ਨਾਨਕ ਸਾਹਿਬ ਜੀ ਦੇ ਪਾਵਨ ਬਚਨ ਹਨ। ਰਹਾਉ ਦੀਆਂ ਪੰਕਤੀਆਂ ਦੇ ਵਿੱਚ ਸਤਿਗੁਰੂ ਜੀ ਕਿਰਪਾ ਕਰ ਰਹੇ ਹਨ। ਬਹੁਤਾ ਬੋਲਣ ਝੱਖਣ ਹੋਏ, ਵਿਣ ਬੋਲੇ ਜਾਣੈ ਸਭ ਸੋਏ। ਬਹੁਤਾ ਬੋਲਣ ਦਾ ਅਰਥ ਹੈ ਸਹੇੜੇ ਹੋਏ ਦੁੱਖਾਂ ਦੇ ਬਾਰੇ ਗਿਲੇ ਕਰਨੇ, ਸ਼ਿਕਵੇ ਕਰਨੇ। ਝੱਖਣ ਦਾ ਅਰਥ ਹੈ ਵਿਅਰਥ ਬਕਵਾਸ ਕਰਨੀ ਜਾਂ ਵਿਅਰਥ ਦੇ ਬੋਲ ਬੋਲਣੇ। ਸਤਿਗੁਰੂ ਜੀ ਨੇ ਬਖਸ਼ਿਸ਼ ਕੀਤੀ ਹੈ ਅੱਜ ਦੀ ਪਾਵਨ ਪੰਕਤੀਆਂ 'ਚ। ਕਹਿੰਦੇ ਐ ਮਨੁੱਖ, ਆ ਜਿਤਨੇ ਵੀ ਤੂੰ ਸੰਸਾਰ ਦੇ ਵਿੱਚ ਦੁੱਖ ਸਹੇੜੇ ਨੇ ਨਾ, ਇਹ ਪ੍ਰਮਾਤਮਾ ਨੇ ਨਹੀਂ ਤੈਨੂੰ ਦਿੱਤੇ। ਇਹ ਤੂੰ ਇਸ ਕਰਕੇ ਸਹੇੜੇ ਨੇ ਕਿਉਂਕਿ ਤੂੰ ਉਹਦੇ ਹੁਕਮ ਤੇ ਉਹਦੀ ਰਜ਼ਾ ਦੇ ਵਿੱਚ ਨਹੀਂ ਤੁਰਿਆ। ਤੂੰ ਆਪਣੀ ਮਰਜ਼ੀ ਦੇ ਨਾਲ ਇਸ ਮੱਕੜੀ ਦੇ ਜਾਲ ਦੇ ਵਿੱਚ ਫਸਿਆ ਹੈ, ਮਾਇਆ ਦੇ ਜਾਲ ਵਿੱਚ ਫਸਿਆ ਹੈ। ਹੁਣ ਜਿਵੇਂ ਜਿਵੇਂ ਇਹ ਮਾਇਆ ਤੈਨੂੰ ਲੁੱਟਦੀ ਹੈ, ਜਿਵੇਂ ਜਿਵੇਂ ਇਹ ਮਾਇਆ ਤੈਨੂੰ ਬਰਬਾਦ ਕਰਦੀ ਹੈ, ਤੂੰ ਦੁਖੀ ਹੁੰਨਾ ਹੈ, ਪਰੇਸ਼ਾਨ ਹੁੰਨਾ ਹੈ। ਕਿਉਂਕਿ ਇੱਕ ਸੁਭਾਅ ਹੈ ਢਹਿੰਦੀ ਕਲਾ ਦਾ, ਇੱਕ ਸੁਭਾਅ ਹੈ ਚੜ੍ਹਦੀ ਕਲਾ ਦਾ। ਇੱਕ ਸੁਭਾਅ ਹੈ ਫੋਰਗਿਵਨੈਸ ਉੱਪਰ, ਸਤ, ਸੰਤੋਖ, ਨਿਮਰਤਾ, ਹਲੀਮੀ, ਦਇਆ ਦੇ ਉੱਪਰ, ਤੇ ਇੱਕ ਸੁਭਾਅ ਟਿਕਿਆ ਹੈ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਈਰਖਾ, ਨਫ਼ਰਤ, ਦਵੈਤ ਦੇ ਉੱਪਰ।
ਜਦੋਂ ਮਨੁੱਖ ਈਰਖਾ, ਨਫ਼ਰਤ, ਦਵੈਤ ਦੇ ਵਾਲੇ ਸੁਭਾਅ ਨੂੰ ਅਪਣਾਵੇਗਾ ਤੇ ਜ਼ਾਹਰ ਹੈ ਇਹਦੇ ਅੰਦਰ ਦੀ ਸਰੀਰਕ ਪ੍ਰਕਿਰਿਆ ਵਿੱਚ ਤਬਦੀਲੀ ਆਵੇਗੀ, ਬਲੱਡ ਦੀ ਰੋਟੇਸ਼ਨ ਡਬਲ ਹੋਵੇਗੀ, ਹਿਰਦੇ ਦੀ ਬੀਟ ਡਬਲ ਹੋਵੇਗੀ, ਦਿਲ ਦੀ ਧੜਕਣ ਡਬਲ ਹੋਵੇਗੀ। ਗੱਲ ਕੀ, ਜਦੋਂ ਇਹਦੇ ਅੰਦਰ ਅਬਨੋਰਮਲ ਸਿਸਟਮ ਚੱਲੇਗਾ, ਨਾਰਮਲ ਨਹੀਂ ਹੋਵੇਗਾ ਸਾਰਾ ਜੀਵਨ, ਕਦੀ ਬਲੱਡ ਵੱਧ ਗਿਆ, ਕਦੀ ਘਟ ਗਿਆ, ਕਦੀ ਹਾਈ ਬੀਪੀ ਹੋ ਗਿਆ, ਕਦੀ ਲੋ ਬੀਪੀ ਹੋ ਗਿਆ, ਤੇ ਇਹ ਤੋਂ ਫਿਰ ਬਿਮਾਰੀਆਂ ਨਿਕਲਣਗੀਆਂ। ਬਿਮਾਰੀਆਂ, ਹਾਰਟ ਅਟੈਕ, ਬਿਮਾਰੀਆਂ ਅਨੇਕਾਂ ਤਰ੍ਹਾਂ ਦੀਆਂ ਜੋ ਇਹਦੇ ਸਰੀਰ ਨੂੰ ਦੁਖੀ ਕਰਦੀਆਂ ਹਨ। ਕਿਉਂਕਿ ਜਦੋਂ ਕੋਈ ਈਰਖਾ ਕਰਦਾ ਹੈ, ਨਫ਼ਰਤ ਕਰਦਾ ਹੈ, ਉਹ ਪਹਿਲਾਂ ਆਪਣੇ ਆਪ ਦੇ ਵਿੱਚ ਇਤਨਾ ਤਪਦਾ ਹੈ, ਇਤਨਾ ਅੰਦਰ ਉਹਦੇ ਸਾੜ ਪੈਦਾ ਹੁੰਦਾ ਹੈ ਕ੍ਰੋਧ ਦੇ ਨਾਲ, ਈਰਖਾ ਦੇ ਨਾਲ, ਨਫ਼ਰਤ ਦੇ ਨਾਲ। ਇਹ ਸਾਰੇ ਦੇ ਸਾਰੇ ਫਿਰ ਜਦੋਂ ਇਹ ਐਸੇ ਵਿਕਾਰਾਂ ਦੇ ਵਿੱਚ ਜੀਵਨ ਬਸਰ ਕਰਦਾ ਹੈ ਤੇ ਇਹਦਾ ਜੀਵਨ ਅੰਦਰ ਖਾਤੇ ਬਹੁਤ ਦੁਖੀ ਤੇ ਬਹੁਤ ਪੀੜਾ ਵਿੱਚ ਲੰਘਦਾ ਹੈ। ਤੇ ਜਦੋਂ ਇਹ ਦੁੱਖ ਤੇ ਪੀੜਾ ਇਹਦੇ ਸਰੀਰ ਤੇ ਆਉਂਦੀ ਹੈ ਤੇ ਇਹ ਪਰੇਸ਼ਾਨ ਹੁੰਦਾ ਹੈ ਤੇ ਪ੍ਰਮਾਤਮਾ ਨੂੰ ਬਲੇਮ ਕਰਦਾ ਹੈ ਕਿ ਮੈਂ ਤੇ ਜੀ ਤੁਹਾਡੀ ਬੰਦਗੀ ਤਾਂ ਨਹੀਂ ਕਰਦਾ ਕਿਉਂਕਿ ਤੁਸੀਂ ਮੈਨੂੰ ਦੁਖੀ ਕੀਤਾ ਹੋਇਆ ਹੈ ਔਰ ਰੱਬ ਨੇ ਵੀ ਮੈਨੂੰ ਦੁੱਖ ਦਿੱਤਾ ਹੈ। ਆਮ ਕਰਕੇ ਇਹ ਸ਼ਬਦ ਤੁਸੀਂ ਸੰਸਾਰ 'ਚ ਸੁਣੇ ਹੋਣਗੇ ਕਿ ਮਨੁੱਖ ਹਰ ਵਕਤ ਹੀ ਬਲੇਮ ਹੀ ਕਰਦਾ ਰਹਿ ਰਿਹਾ ਹੈ ਰੱਬ ਤੇ, ਤੂੰ ਮੈਨੂੰ ਆਹ ਨਹੀਂ ਦਿੱਤਾ, ਤੂੰ ਮੈਨੂੰ ਐਵੇਂ ਨਹੀਂ ਦਿੱਤਾ, ਤੂੰ ਮੈਨੂੰ ਕਿਸ ਪਰਿਵਾਰ 'ਚ ਭੇਜ ਦਿੱਤਾ, ਤੂੰ ਕਿਸ ਸੰਸਾਰ 'ਚ ਭੇਜ ਦਿੱਤਾ। ਜੋ ਕਿਤੇ ਹੋਰ ਬੈਠਾ ਹੈ ਉਹਨੂੰ ਦੂਜੇ ਦੀ ਥਾਲੀ ਬੜੀ ਵਧੀਆ ਲੱਗ ਰਹੀ ਹੈ ਕਿਉਂਕਿ ਉਹਨੂੰ ਇੰਜ ਨਜ਼ਰ ਆ ਰਿਹਾ ਸ਼ਾਇਦ ਦੂਜਾ ਬਹੁਤ ਸੁਖੀ ਹੈ। ਪਰ ਸਤਿਗੁਰੂ ਗੁਰਦੇਵ ਜੀ ਮਹਾਰਾਜ ਕਹਿੰਦੇ, ਚੇਤਾ ਰੱਖੀਂ, ਇਹ ਗੱਲ ਸਮਝ ਜਾ, ਬਹੁਤਾ ਬੋਲਣ ਝੱਖਣ ਹੋਏ। ਪਰਮਾਤਮਾ ਨੂੰ ਕਲੇਮ ਕਰਨਾ, ਬਾਰ-ਬਾਰ ਰੌਲਾ ਪਾਉਣਾ, ਬਾਰ-ਬਾਰ ਉਹਨੂੰ ਦੁਖੀ ਪਰਮਾਤਮਾ ਨੂੰ ਉਲਾਂਭੇ ਦੇਣੇ, ਸਤਿਗੁਰੂ ਕਹਿੰਦੇ ਇਹ ਕੀ ਹੈ? ਬਕਵਾਸ ਕਰਨ ਬਰਾਬਰ ਹੈ। ਕਿਉਂਕਿ ਉਸ ਵਾਹਿਗੁਰੂ ਨੂੰ ਤੇਰੇ ਉਲਾਂਭਿਆਂ ਨਾਲ ਕੋਈ ਫਰਕ ਨਹੀਂ ਪੈਂਦਾ, ਤੇਰੇ ਕਲੇਮ ਦੇ ਨਾਲ, ਤੇਰੇ ਬਹਾਨਿਆਂ ਦੇ ਨਾਲ ਉਹਨੂੰ ਕੋਈ ਫਰਕ ਨਹੀਂ ਪੈਂਦਾ, ਕਿਉਂਕਿ ਉਸਨੇ ਤੇ ਇੱਕ ਵਾਰੀ ਤੈਨੂੰ ਸੁੱਖ ਦੇ ਕੇ ਧਰਤੀ ਤੇ ਭੇਜ ਦਿੱਤਾ ਹੈ। ਹੁਣ ਦੁੱਖ ਤੂੰ ਆਪਣੀ ਮਰਜ਼ੀ ਦੇ ਸਹੇੜੇ ਨੇ, ਹੁਣ ਤਕਲੀਫਾਂ ਦੇ ਵਿੱਚ ਤੂੰ ਆਪਣੀ ਮਰਜ਼ੀ ਦੇ ਨਾਲ ਪਿਆ ਹੈ, ਆਪਣੀ ਮਰਜ਼ੀ ਦੇ ਨਾਲ ਤੂੰ ਗੁਰੂ ਮਰਿਆਦਾ ਨੂੰ ਭੰਗ ਕਰਕੇ ਆਪਣੀ ਜ਼ਿੰਦਗੀ ਪਰੇਸ਼ਾਨ ਤੇ ਦੁਖੀ ਕੀਤੀ ਹੈ। ਬਹੁਤਾ ਬੋਲਣ ਝੱਖਣ ਹੋਏ, ਸਿਮਰਨ ਤੋਂ ਖਾਲੀ ਰਹਿਣ ਕਰਕੇ ਸਹੇੜੇ ਹੋਏ ਦੁੱਖਾਂ ਬਾਰੇ ਹੀ ਬਹੁਤੇ ਗਿਲੇ ਕਰੀ ਜਾਣੇ ਵਿਅਰਥ ਦੇ ਬੋਲ ਬੁਲਾਰਾ ਹੈ। ਸਭ ਕਹਿੰਦੇ ਵਿਅਰਥ ਦੀ ਬਕਵਾਸ ਹੈ। ਵਿਣ ਬੋਲੇ ਜਾਣੈ ਸਭ ਸੋਏ, ਕਿਉਂਕਿ ਉਹ ਪਰਮਾਤਮਾ ਸਾਡੇ ਗਿਲੇ ਕਰਨ ਤੋਂ ਬਿਨਾਂ ਹੀ ਸਾਡੇ ਰੋਗਾਂ ਦਾ ਸਾਰਾ ਕਾਰਨ ਜਾਣਦਾ ਹੈ, ਕਿਉਂਕਿ ਉਹ ਵਾਹਿਗੁਰੂ ਨੂੰ ਪਤਾ ਹੈ ਕਿ ਇਹਦੇ ਦੁਖੀ ਹੋਣ ਦਾ ਕੀ ਕਾਰਨ ਹੈ, ਇਹ ਸਾਨੂੰ ਵੀ ਪਤਾ ਹੈ, ਪਰ ਅਸੀਂ ਫਿਰ ਉਹਦੇ ਉੱਪਰ ਬਲੇਮ ਕਰਦੇ ਹਾਂ। ਸਾਹਿਬ ਜੀ ਕਹਿੰਦੇ ਹਨ ਕਿ ਉਹ ਵਾਹਿਗੁਰੂ ਪ੍ਰਭੂ ਪਰਮਾਤਮਾ ਨੂੰ ਉੱਚੀ ਉੱਚੀ ਰੌਲਾ ਪਾ ਕੇ ਦੱਸਣ ਦੀ ਲੋੜ ਨਹੀਂ ਕੋਈ, ਕਿਉਂਕਿ ਉਹ ਸਾਰਿਆਂ ਦੀ ਜਾਣਦਾ ਹੈ। ਹਰ ਇੱਕ ਅੰਤਰਜਾਮੀ ਪੁਰਖ ਵਿਧਾਤੇ, ਉਹ ਅੰਤਰਜਾਮੀ ਹੈ, ਸਾਰਿਆਂ ਦੇ ਦਿਲਾਂ ਦੇ ਬਾਬਤ ਉਹਨੂੰ ਪਤਾ ਹੈ ਕਿ ਕਿਸ ਮਨੁੱਖ ਦੇ ਅੰਦਰ ਕਿਹੜੀ ਵਿਚਾਰ ਹੈ, ਕਿਹਦੇ ਅੰਦਰ ਕੀ ਈਰਖਾ ਹੈ, ਕਿਹਦੇ ਅੰਦਰ ਕੀ ਨਫ਼ਰਤ ਹੈ, ਕਿਹਦੇ ਅੰਦਰ ਕੀ ਬੇਈਮਾਨੀ ਹੈ। ਇਹ ਸਾਰਿਆਂ ਦੇ ਬਾਰੇ ਪਰਮਾਤਮਾ ਨੂੰ ਪਤਾ ਹੈ। ਸਾਹਿਬ ਜੀ ਪਹਿਲੀ ਪੰਕਤੀਆਂ 'ਚ ਕਿਰਪਾ ਕਰ ਰਹੇ ਹਨ, ਜੀਉ ਤਪਤ ਹੈ ਬਾਰੋ ਬਾਰ। ਸਭ ਕਹਿੰਦੇ ਫਿਰ ਤਪਤ ਦਾ ਅਰਥ ਦੁਖੀ ਹੁੰਦਾ ਹੈ, ਬਾਰੋ ਬਾਰ ਮੁੜ ਮੁੜ ਕੇ। ਸਿਫਤ ਸਲਾਹ ਦੀ ਬਾਣੀ ਵਿਸਾਰਿਆਂ, ਪ੍ਰਮਾਤਮਾ ਦੇ ਹੁਕਮ ਨੂੰ ਵਿਸਾਰਿਆਂ, ਇਹ ਜੀ ਬਾਰ-ਬਾਰ ਤਪਦਾ ਹੈ, ਬਾਰ-ਬਾਰ ਸੜਦਾ ਹੈ। ਤਪ ਤਪ ਖਪੈ ਬਹੁਤ ਬੇਕਾਰ, ਤਪ ਤਪ ਕੇ ਦੁਖੀ ਹੋ ਕੇ ਵਿਕਾਰਾਂ ਦੇ ਵਿੱਚ। ਸਾਹਿਬ ਕਹਿੰਦੇ ਵਿਕਾਰਾਂ ਦੇ ਵਿੱਚ ਦੁਖੀ ਹੋ ਹੋ ਕੇ ਹੋਰ ਹੋਰ ਵਿਕਾਰਾਂ ਦੇ ਵਿੱਚ ਖੁਆਰ ਹੁੰਦਾ ਹੈ। ਕਾਮ ਕ੍ਰੋਧ ਲੋਭ ਮੋਹ ਹੰਕਾਰ ਦੀ ਬੋਲੀ ਬੋਲਦਾ ਹੋਇਆ ਇਹ ਸਦਾ ਹੀ ਅੰਦਰੋਂ ਸੜਦਾ ਹੈ, ਅੰਦਰੋਂ ਇਹਦੇ ਅੱਗ ਲੱਗੀ ਹੈ ਤੇ ਸਾਰਾ ਜੀ ਇਹਦਾ ਤਪ ਰਿਹਾ ਹੈ। ਜੈ ਤਨ ਬਾਣੀ ਵਿਸਰ ਜਾਏ, ਕਹਿੰਦੇ ਚੇਤਾ ਰੱਖਿਓ ਇਸ ਸਰੀਰ ਦੇ ਵਿੱਚ, ਭਾਵ ਜਿਸ ਮਨੁੱਖ ਨੂੰ ਪਰਮਾਤਮਾ ਦੀ ਸਿਫਤ ਸਲਾਹ ਦੀ ਬਾਣੀ ਵਿਸਰ ਗਈ, ਜਿਸ ਨੇ ਸੱਚੇ ਅਕਾਲ ਪੁਰਖ ਦੀ ਸਿਫਤ ਨੂੰ ਵਿਸਾਰ ਦਿੱਤਾ, ਜੋ ਹਰ ਵਕਤ ਵਿਕਾਰਾਂ ਦੇ ਹੀ ਗੀਤ ਗਾਉਂਦਾ ਰਿਹਾ, ਚੇਤਾ ਰੱਖਿਓ ਜਿਉ ਪੱਕਾ ਰੋਗੀ ਬਿਲ ਆਏ, ਉਹ ਐਵੇਂ ਦਾ ਰੋਗੀ ਹੈ। ਪੱਕਾ ਰੋਗੀ ਲਿਪਰੇਸੀ ਰੋਗ ਨੂੰ ਆਖਿਆ, ਜਿਹਨੂੰ ਕੋਹੜ ਪੈ ਜਾਵੇ। ਸਭ ਕਹਿੰਦੇ ਉਹ ਮਨੁੱਖ ਮਾਨੋ ਮਨ ਦਾ ਕੋਹੜੀ ਹੈ। ਮੈਂ ਇੱਕ ਬੇਨਤੀ ਕਰਾਂ, ਸਤਿਗੁਰੂ ਜੀ ਨੇ ਤਨ ਦੇ ਕੋਹੜੀ ਨੂੰ ਨਹੀਂ, ਤਨ ਦੀ ਕੋਹੜੀ ਦੀ ਕਦੀ ਬੁਰਿਆਈ ਨਹੀਂ ਕੀਤੀ। ਕਿਸੇ ਦੇ ਤਨ ਤੇ ਕੋਈ ਰੋਗ ਆ ਜਾਵੇ ਕੋਈ ਗੱਲ ਨਹੀਂ, ਉਹਦਾ ਇਲਾਜ ਹੈ, ਪਰ ਜਿਹਦਾ ਮਨ ਕੋਹੜਾ ਹੋ ਜਾਵੇ ਉਹਦਾ ਇਲਾਜ ਕਰਨਾ ਔਖਾ ਹੈ। ਜਿਹਦਾ ਮਨ ਬੇਈਮਾਨ ਹੋ ਜਾਵੇ ਉਹਦਾ ਇਲਾਜ ਕਰਨਾ ਔਖਾ ਹੈ। ਤਨ ਦੇ ਕੋਹੜ ਨੂੰ ਗੁਰੂ ਸਾਹਿਬ ਨੇ ਠੀਕ ਕਰਨ ਵਾਸਤੇ ਆਪ ਗੁਰੂ ਅਰਜਨ ਦੇਵ ਜੀ ਨੇ ਸਭ ਤੋਂ ਪਹਿਲਾਂ ਹਸਪੀਟਲ ਤਰਨਤਾਰਨ ਦੀ ਧਰਤੀ ਤੇ ਖੋਲ੍ਹਿਆ ਸੀ। ਸਤਿਗੁਰੂ ਜੀ ਨੇ ਦੇਪਾਲਪੁਰ ਦੇ ਕੋਹੜੀ ਦਾ ਆਪ ਟਰੀਟਮੈਂਟ ਕੀਤਾ ਸੀ, ਜਿਹੜਾ ਲਿਪਰੇਸੀ ਦਾ ਰੋਗੀ ਸੀ। ਸਤਿਗੁਰੂ ਜੀ ਨੇ ਰੋਗੀ ਮਨੁੱਖ ਤੋਂ ਕਦੀ ਪਿੱਛੇ ਨਹੀਂ ਹਟੇ, ਪਰ ਜਿਸ ਮਨੁੱਖ ਦਾ ਮਨ ਰੋਗੀ ਹੋ ਗਿਆ ਹੈ, ਜਿਸ ਦਾ ਮਨ ਕੋਹੜੀ ਹੋ ਗਿਆ ਹੈ, ਜੋ ਮਨ ਤੋਂ ਪੱਕਾ ਰੋਗੀ ਬਣ ਗਿਆ ਹੈ, ਸਭ ਕਹਿੰਦੇ ਉਹਦਾ ਇਲਾਜ ਕਰਨਾ ਔਖਾ ਹੈ।
ਜਿਨ ਕੰਨ ਕੀਤੇ ਅੱਖੀ ਨਾਕ, ਸਿਫਤ ਕਿਵੇਂ ਕਰਨੀ ਹੈ? ਹਰ ਵਕਤ ਉਸ ਪਰਮਾਤਮਾ ਨੂੰ ਚੇਤੇ ਰੱਖਣਾ ਹੈ, ਯਾਦ ਰੱਖਣਾ ਹੈ, ਜਿਨੇ ਮੈਨੂੰ ਸੋਹਣੇ ਕੰਨ ਸੁਣਨ ਲਈ ਦਿੱਤੇ ਹਨ, ਅੱਖਾਂ ਵੇਖਣ ਲਈ ਦਿੱਤੀਆਂ ਹਨ ਤੇ ਨੱਕ ਮੈਨੂੰ ਸੁੰਘਣ ਲਈ ਦਿੱਤਾ ਹੈ। ਜਿਨ ਜਿਹਵਾ ਦਿੱਤੀ ਬੋਲੇ ਤਾਤ। ਸਭ ਕਹਿੰਦੇ ਦੇਖ, ਦੁੱਖ ਤੋਂ ਬਚਣ ਵਾਸਤੇ ਉਸ ਪਰਮਾਤਮਾ ਦਾ ਨਾਮ ਜਪਿਆ ਕਰ, ਉਹਦੇ ਹੁਕਮ ਦੇ ਵਿੱਚ ਰਿਹਾ ਕਰ, ਕਿਉਂਕਿ ਜਿਸ ਨੇ ਤੈਨੂੰ ਕੰਨ ਦਿੱਤੇ ਹਨ, ਅੱਖਾਂ ਦਿੱਤੀਆਂ ਹਨ, ਨੱਕ ਦਿੱਤੇ ਹਨ। ਜਿਨ ਜਿਹਵਾ ਦਿੱਤੀ ਬੋਲੇ ਤਾਤ, ਜਿਸ ਨੇ ਜੀਭ ਦਿੱਤੀ ਹੈ ਜੋ ਛੇਤੀ ਛੇਤੀ ਬੋਲਦੀ ਹੈ। ਜਿਨ ਮਨ ਰਾਖਿਆ ਅਗਨੀ ਪਾਏ, ਜਿਸ ਨੇ ਸਾਡੇ ਸਰੀਰ ਦੇ ਵਿੱਚ ਨਿੱਕ ਪਾ ਕੇ ਜਿੰਦ ਸਰੀਰ ਵਿੱਚ ਟਿਕਾ ਦਿੱਤੀ ਹੈ। ਜਿਸ ਸੱਚੇ ਪਾਤਸ਼ਾਹ ਪ੍ਰਮਾਤਮਾ ਨੇ ਆਤਮਾ ਰੂਪੀ ਜਿੰਦ ਇਸ ਸਰੀਰ ਦੇ ਵਿੱਚ ਰੱਖੀ ਹੈ, ਇਹਦੇ ਵਿੱਚ ਜਠਰ ਅਗਨੀ ਵੀ ਹੈ, ਪਰ ਉਸ ਅੱਗ ਦੇ ਵਿੱਚ ਹੀ ਆਤਮਾ ਟਿਕਾਈ ਹੈ, ਜੋ ਸਾਡੇ ਸਰੀਰ ਨੂੰ ਰੋਜ਼ਾਨਾ ਊਰਜਾ, ਤਾਕਤ, ਸ਼ਕਤੀ ਦਿੰਦੀ ਹੈ ਤੇ ਅਸੀਂ ਆਪਣੇ ਜੀਵਨ ਦੇ ਕਰਮ ਕਰਦੇ ਹਾਂ, ਆਪਣੇ ਧੰਦੇ ਕਾਰੋਬਾਰ ਕਰਦੇ ਹਾਂ। ਇਹ ਸਭ ਕੁਝ ਉਸ ਆਤਮਾ ਦੀ ਦਿੱਤੀ ਹੋਈ ਸ਼ਕਤੀ ਤੇ ਤਾਕਤ ਕਰਕੇ ਹੀ ਹੈ। ਵਾਜੈ ਪਵਨ ਆਖੈ ਸਭ ਜਾਏ। ਸਾਹਿਬ ਜੀ ਕਹਿੰਦੇ ਨੇ ਜਿਸ ਦੀ ਕਲਾ ਨਾਲ ਸਰੀਰ ਦੇ ਵਿੱਚ ਸਵਾਸ ਚੱਲ ਰਹੇ ਹਨ ਤੇ ਮਨੁੱਖ ਹਰ ਥਾਂ ਤੁਰ ਫਿਰ ਕੇ ਬੋਲ ਚਾਲ ਕਰ ਸਕਦਾ ਹੈ। ਵਾਜੈ ਪਵਨ ਦਾ ਅਰਥ ਹੈ ਹਵਾ ਦੇ ਸਵਾਸਾਂ ਦੀ ਜਿਹੜੀ ਅੰਦਰ ਆਉਣਾ ਜਾਣਾ, ਇਹ ਪ੍ਰਕਿਰਿਆ ਜਿਹੜੀ ਹੈ, ਜਿਵੇਂ ਤੁਸੀਂ ਕਿਸੇ ਵਾਜੇ ਦੇ ਵਿੱਚ ਫੂਕ ਮਾਰੋ ਤੇ ਉਹ ਆਵਾਜ਼ੇ ਦੀ ਸੁਰਤਾ ਸੁਰ ਪੈਦਾ ਹੁੰਦਾ ਹੈ, ਐਵੇਂ ਹੀ ਇਸ ਸਰੀਰ ਦੇ ਵਿੱਚ ਸਵਾਸਾਂ ਰੂਪੀ ਹਵਾ ਦੇ ਨਾਲ ਸਵਰ ਪੈਦਾ ਹੁੰਦੇ ਹਨ। ਆਖੈ ਸਭ ਜਾਏ, ਤੇ ਸਾਹਿਬ ਕਹਿੰਦੇ ਨੇ ਇਹਦੇ ਨਾਲ ਇਹ ਆਪਣੇ ਮੁਖ ਤੋਂ ਬੋਲ ਬੋਲ ਸਕਦਾ ਹੈ। ਇਹਨਾਂ ਸਵਾਸਾਂ ਦੇ ਕਰਕੇ ਹੀ ਇਹਦੀ ਜੀਭਾ, ਇਹਦੀ ਬੋਲੀ, ਇਹਦੇ ਬਚਨ ਚੱਲ ਰਹੇ ਹਨ। ਜੇਤਾ ਮੋਹ ਪ੍ਰੀਤ ਸਵਾਦ, ਸਾਹਿਬ ਜੀ ਕਹਿੰਦੇ ਨੇ ਜਿਤਨਾ ਵੀ ਮਾਇਆ ਦਾ ਮੋਹ ਹੈ, ਦੁਨੀਆ ਦੀ ਪ੍ਰੀਤ ਹੈ, ਰਸਾਂ ਦੇ ਸਵਾਦ ਹਨ, ਸਭਾ ਕਾਲਖ ਦਾਗਾ ਦਾਗ, ਇਹ ਸਾਰੇ ਮਨ ਵਿੱਚ ਵਿਕਾਰਾਂ ਦੀ ਕਾਲਖ ਪੈਦਾ ਕਰਦੇ ਹਨ ਤੇ ਵਿਕਾਰਾਂ ਦੇ ਦਾਗ ਹੀ ਲਾਉਂਦੇ ਹਨ। ਜਿਵੇਂ ਜਿਵੇਂ ਅਸੀਂ ਆਪਣੇ ਮਨ ਵਿੱਚ ਚਿਤਵਦੇ ਹਾਂ, ਵਿਕਾਰਾਂ ਨੂੰ ਚਿਤਵਦੇ ਹਾਂ, ਇਹ ਮਨ ਨੂੰ ਪਰੇਸ਼ਾਨ ਕਰਕੇ ਜਾਂਦੇ ਹਨ, ਮਨ ਉੱਤੇ ਦਾਗ ਲਾ ਕੇ ਜਾਂਦੇ ਹਨ ਪਾਪਾਂ ਦਾ, ਭੈੜੀਆਂ ਵਿਚਾਰਾਂ ਦਾ। ਇਸੇ ਕਰਕੇ ਸਾਡੇ ਸੁਭਾਅ ਫਿਰ ਉਸੇ ਵਰਗੇ ਬਣ ਜਾਂਦੇ ਹਨ। ਜੋ ਮਨੁੱਖ ਬਾਰ-ਬਾਰ ਝੂਠ ਬੋਲਦਾ ਜਾਵੇ, ਜੋ ਮਨੁੱਖ ਬਾਰ-ਬਾਰ ਠੱਗੀਆਂ ਕਰਦਾ ਜਾਵੇ, ਉਸ ਮਨੁੱਖ ਦਾ ਸੁਭਾਅ ਚੋਰੀ ਬਣ ਜਾਂਦਾ ਹੈ, ਉਸ ਮਨੁੱਖ ਦਾ ਸੁਭਾਅ ਝੂਠਾ ਬਣ ਜਾਂਦਾ ਹੈ, ਉਸ ਮਨੁੱਖ ਤੇ ਫਿਰ ਕੋਈ ਵਿਸ਼ਵਾਸ ਨਹੀਂ ਕਰਦਾ। ਸਾਹਿਬ ਕਹਿੰਦੇ ਨੇ ਆਪਣੀ ਪ੍ਰਤੀਤ ਆਪ ਹੀ ਖੋਵੈ, ਬਹੁਰ ਉਸਕਾ ਵਿਸ਼ਵਾਸ ਨਾ ਹੋਵੈ।
ਦਾਗ ਦੋਸ਼ ਮੋਹ ਚਲਿਆ ਲਾਏ। ਸਭ ਕਹਿੰਦੇ ਪਰਮਾਤਮਾ ਦੇ ਸਿਮਰਨ ਭਗਤੀ ਤੋਂ ਬਿਨਾਂ, ਉਹਦੇ ਚਰਨਾਂ ਦੇ ਵਿੱਚ ਜੁੜਨ ਤੋਂ ਬਿਨਾਂ, ਉਹਦੇ ਹੁਕਮ ਨੂੰ ਮੰਨਣ ਤੋਂ ਬਿਨਾਂ ਵਿਕਾਰਾਂ ਦੇ ਵਿੱਚ ਪਿਆ ਹੋਇਆ ਇਹ ਜੀਵਨ ਮਨੁੱਖ ਵਿਕਾਰਾਂ ਦੇ ਦਾਗ ਆਪਣੇ ਮੱਥੇ ਤੇ, ਆਪਣੇ ਮਨ ਉੱਤੇ, ਆਪਣੀ ਮੱਤ ਉੱਤੇ ਲਾ ਰਿਹਾ ਹੈ ਤੇ ਸਦਾ ਹੀ ਖੁਆਰ ਤੇ ਦੁਖੀ ਹੁੰਦਾ ਹੈ। ਦਰਗਾਹ ਬੈਸਣ ਨਾਹੀ ਜਾਏ। ਇਸ ਮਨੁੱਖ ਨੂੰ ਪਰਮਾਤਮਾ ਦੀ ਦਰਗਾਹ ਕਿਹੜੀ ਹੈ? ਇਸ ਸੰਸਾਰ, ਇਸ ਘਰ ਦੇ ਵਿੱਚ ਇਸ ਮਨੁੱਖ ਨੂੰ ਕਿਤੇ ਵੀ ਥਾਂ ਨਹੀਂ ਮਿਲਦਾ। ਕੋਈ ਇਸ ਮਨੁੱਖ ਤੇ ਵਿਸ਼ਵਾਸ ਨਹੀਂ ਕਰਦਾ, ਐਸੇ ਮਨੁੱਖ ਤੇ ਭਰੋਸਾ ਨਹੀਂ ਕਰਦਾ ਜਿਹੜਾ ਮਨੁੱਖ ਠੱਗੀ ਮਾਰਦਾ ਹੋਵੇ, ਬੇਈਮਾਨ ਹੋਵੇ, ਝੂਠਾ ਹੋਵੇ, ਸਦਾ ਹੀ ਕੂੜ ਦੀ ਬੋਲੀ ਬੋਲਦਾ ਹੋਵੇ। ਕਰਮ ਮਿਲੈ ਆਖਣ ਤੇਰਾ ਨਾਉ। ਸਾਹਿਬ ਜੀ ਕਹਿੰਦੇ, ਹੇ ਵਾਹਿਗੁਰੂ, ਜਿਸ ਜੀਵ ਦੇ ਉੱਤੇ ਤੇਰੀ ਬਖਸ਼ਿਸ਼ ਹੋ ਜਾਵੇ, ਜੋ ਤੇਰੇ ਚਰਨਾਂ ਦੇ ਵਿੱਚ ਆਪਣੇ ਆਪ ਨੂੰ ਜੋੜਨ ਦਾ ਯਤਨ ਕਰਦਾ ਹੈ, ਤੂੰ ਉਸ ਦੇ ਉੱਪਰ ਆਪਣੀ ਰਹਿਮਤ ਦੀ ਨਿਗਾਹ ਕਰਦਾ ਹੈ ਤੇ ਉਹ ਤੇਰੇ ਨਾਮ ਨੂੰ, ਤੇਰੇ ਹੁਕਮ ਨੂੰ ਜਪਣ ਲੱਗ ਪੈਂਦਾ ਹੈ ਤੇ ਤੇਰੇ ਹੁਕਮ ਦੇ ਵਿੱਚ ਟਿਕ ਕੇ ਆਪਣੀ ਜ਼ਿੰਦਗੀ ਨੂੰ ਤੇਰੇ ਚਰਨਾਂ ਦੇ ਵਿੱਚ ਬਤੀਤ ਕਰਦਾ ਹੈ। ਜਿਤ ਲਗ ਤਰਨਾ ਹੋਰ ਨਹੀਂ ਥਾਉ। ਸਾਹਿਬ ਜੀ ਕਹਿੰਦੇ, ਤੇਰੇ ਨਾਮ ਦੇ ਵਿੱਚ, ਤੇਰੇ ਹੁਕਮ ਦੇ ਵਿੱਚ ਤੁਰਨ ਤੋਂ ਬਿਨਾਂ ਮੋਹ ਦੇ ਵਿਕਾਰਾਂ ਦੇ ਸਮੁੰਦਰ ਵਿੱਚੋਂ ਪਾਰ ਨਹੀਂ ਲੰਘਿਆ ਜਾ ਸਕਦਾ। ਇਹਨਾਂ ਤੋਂ ਬਚਣ ਲਈ ਹੋਰ ਕਿਸੇ ਕਰਮ ਦੀ ਲੋੜ ਨਹੀਂ, ਸਗੋਂ ਸਭ ਤੋਂ ਵੱਡਾ ਕਰਮ ਇਹ ਹੀ ਹੈ ਕਿ ਤੇਰੇ ਭਾਣੇ ਤੇ ਤੇਰੀ ਰਜ਼ਾ ਦੇ ਵਿੱਚ ਤੁਰਿਆ ਜਾਵੇ। ਜੇ ਕੋ ਡੂਬੈ ਫਿਰ ਹੋਵੈ ਸਾਰ। ਸਭ ਕਹਿੰਦੇ ਨੇ ਨਿਰਾਸ਼ਤਾ ਦੀ ਲੋੜ ਨਹੀਂ, ਪਰੇਸ਼ਾਨ ਹੋਣ ਦੀ ਲੋੜ ਨਹੀਂ। ਜੇ ਕੋਈ ਮਨੁੱਖ ਪ੍ਰਭੂ ਨੂੰ ਭੁਲਾ ਕੇ ਵਿਕਾਰਾਂ ਵਿੱਚ ਡੁੱਬਦਾ ਵੀ ਹੈ, ਇਹ ਪ੍ਰਭੂ ਇਤਨਾ ਮੇਰਾ ਦਿਆਲੂ ਹੈ, ਮੇਰਾ ਨਿਰੰਕਾਰ ਇਤਨਾ ਕਿਰਪਾਲੂ ਹੈ, ਜੇ ਕੋਈ ਫਰਿਆਦੀ ਬਣ ਕੇ ਫਿਰ ਵਾਹਿਗੁਰੂ ਦੇ ਚਰਨਾਂ 'ਚ ਆ ਜਾਵੇ, ਆਪਣੇ ਆਦਤਾਂ ਨੂੰ, ਸੁਭਾਅ ਨੂੰ ਸੁਧਾਰ ਲਵੇ, ਆਪਣੇ ਆਪ ਨੂੰ ਕਬੂਲ ਕਰ ਲਵੇ ਕਿ ਹਮ ਅਪਰਾਧੀ ਗੁਨਾਹਗਾਰ ਹਉ ਬੇਮੁਖ ਮੰਦਾ, ਤੇ ਮੇਰਾ ਪ੍ਰਮਾਤਮਾ ਦਿਆਲੂ ਉਹਨੂੰ ਮਾਫ ਕਰਕੇ ਆਪਣੇ ਗਲੇ ਨਾਲ ਲਾ ਲੈਂਦਾ ਹੈ, ਕਿਉਂਕਿ ਉਹਦਾ ਇਹ ਸੁਭਾਅ ਹੈ। ਨਾਨਕ ਸਾਚਾ ਸਰਬ ਦਾਤਾਰ। ਨਾਨਕ ਜੀ ਆਖਦੇ ਹਨ, ਉਹ ਪ੍ਰਮਾਤਮਾ ਸਦਾ ਹੀ ਅਟਲ ਰਹਿਣ ਵਾਲਾ, ਸਦਾ ਹੀ ਸੱਚਾ ਹੈ ਤੇ ਸਾਰਿਆਂ ਜੀਵਾਂ ਨੂੰ ਉਹ ਦਾਤਾਂ ਦੇਣ ਵਾਲਾ ਦਾਤਾਰ ਪ੍ਰਭੂ ਹੈ। ਸੋ ਅੱਜ ਦੇ ਪਾਵਨ hukamNA,MA ਸਾਹਿਬ ਦੇ ਵਿੱਚ ਸਤਿਗੁਰੂ ਜੀ ਨੇ ਇਹ ਗੱਲ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਐ ਮਨੁੱਖ, ਐਵੇਂ ਨਾ ਪਰਮਾਤਮਾ ਤੇ ਕਲੇਮ ਕਰਦਾ ਰਿਹਾ ਕਰ, ਬਲੇਮ ਕਰਦਾ ਰਿਹਾ ਕਰ, ਕਿ ਤੂੰ ਮੈਨੂੰ ਆਹ ਨਹੀਂ ਦਿੱਤਾ, ਤੂੰ ਮੈਨੂੰ ਦੁਖੀ ਕਰਤਾ ਹੈ। ਪਰਮਾਤਮਾ ਕਦੀ ਨਹੀਂ ਦੁਖੀ ਕਰਦਾ। ਉਹ ਤੇ ਸੁੱਖਾਂ ਦਾ ਘਰ ਹੈ, ਉਹ ਤੇ ਬਹੁਤ ਪਿਆਰਾ ਹੈ, ਉਹ ਦਿਆਲੂ ਹੈ, ਕਿਰਪਾਲੂ ਹੈ। ਜੋ ਉਹਦੇ ਨਾਲ ਪਿਆਰ ਪਾਉਂਦਾ ਹੈ, ਉਹ ਉਹਦੇ ਵਰਗਾ ਹੀ ਬਣ ਜਾਂਦਾ ਹੈ। ਸੋ ਅੱਜ ਦੇ ਬਚਨਾਂ ਨੂੰ ਜੀਵਨ ਵਿੱਚ ਵਸਾਈਏ। ਬੇਅੰਤ ਭੁੱਲਾਂ ਗਲਤੀਆਂ ਗੁਰਬਾਣੀ ਦੀ ਵਿਚਾਰ ਕਰਦਿਆਂ ਹੋਈਆਂ ਨੇ। ਆਪ ਗੁਰੂ ਪਿਆਰੀ ਸੰਗਤ ਬਖਸ਼ਣ ਯੋਗ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।